ਤੁਹ ਖਬੂਰ ਬਾਦਲੇ ਜੋ ਅੱਜ ਜਿਹੜੇ ਆਪਣੇ ਗੁਨਾਹ ਕਬੂਲੇ ਨਹੀਂ ਇਹਨੇ ਸਿੱਖ ਕੌਮ ਨੂੰ ਔਰ ਪੰਥ ਨੂੰ ਕਲੰਕਿਤ ਕਰ ਦਿੱਤਾ ਜੋ ਐਲੀਗੇਸ਼ਨ ਨਹੀਂ ਜੋ ਅਸੀਂ ਕਹਿੰਦੇ ਰਹੇ ਸੀ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ 'ਚ ਅਖਾਲੀ ਦਲ ਦਾ ਪੂਰਾ ਹੱਥ ਹੈ ਔਰ ਇਹ ਕਹਿੰਦੇ ਸੀਗੇ ਕਿ ਇਹਦੇ ਕੋਲੋਂ ਫਖਰੇ ਕੌਮ ਦਾ ਖਤਰਾ ਵਾਪਸ ਲਿਆ ਜਾਵੇ ਗਦਾਰੇ ਕੌਮ ਦਾ ਇਹਨਾਂ ਨੂੰ ਖਤਾਬ ਦਿੱਤਾ ਜਾਵੇ ਉਹ ਸਾਰੀਆਂ ਚੀਜ਼ਾਂ ਤੇ ਅੱਜ ਅਕਾਲ ਪੁਰਖ ਸਾਹਿਬ ਨੇ ਉਹਨਾਂ ਨੂੰ ਠੀਕ ਠੀਕ ਮੰਨਿਆ ਔਰ ਫਖਰੇ ਕੌਮ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੂਬ ਖਤਾਬ ਵਾਪਸ ਲੈਣਾ ਇਸ ਸੁਖਬੀਰ ਬਾਦਲ ਦੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਪੁਰਾਣੀ ਫਖਰੇ ਕੌਮ ਦਾ ਕਿ ਇਹ ਫਖਰ ਕਰਦੇ ਆ ਕਿ ਸਾਡਾ ਡੀਰੇਕਟ ਉਹੀ ਇਕਲਤ ਸਭ ਤੋਂ ਉਹ ਵਾਪਸ ਲਿਆ ਜਾਏ ਮੇਰਾ ਖਿਆਲ ਹੈ ਕਿ ਮੌਤ ਤੋਂ ਬਾਅਦ ਖਤਾਬ ਦਿੱਤੇ ਜਾਂਦੇ ਨੇ ਇਹ ਪਹਿਲੀ ਵਾਰ ਹੋਇਆ ਕਿ ਖਤਾਬ ਵਾਪਸ ਲਿਆ ਕਿ ਇਹਨਾਂ ਨੇ ਕੌਮ ਦੇ ਨਾਲ ਗਦਾਰੀ ਕੀਤੀ ਔਰ ਗੁਰੂ ਸਾਹਿਬ ਦੇ ਵਿਧ ਵਿੱਚ ਇਹਨਾਂ ਦਾ ਆਪਤ ਸੀ ਦੇਖੋ ਜਿਹੜਾ ਕਹਣਾ ਬੇਅਦਬੀਆਂ ਬਾਰੇ ਉਹਦੇ ਚਿੰਨਾਂ ਦਾ ਪਹਿਲੇ ਦਿਨ ਤੋਂ ਮੈਂ ਕਹਿੰਦਾ ਰਿਹਾ ਸੀ ਕਿ ਇਹਨਾਂ ਦਾ ਹੱਥ ਹੈ ਪਹਿਲੇ ਦਿਨ ਤੋਂ ਕਹਿੰਦੇ ਰਹੇ ਕਿ ਬੇਅਦਬੀਆਂ ਕਰਾਉਣ ਤੋਂ ਸੁਖਵੀਰ ਬਾਦਲ ਦੀ ਭੂਮਿਕਾ ਹੈ ਕੀ ਕਹਿੰਦੇ ਰਹੇ ਕਿ ਨੀਨਾ ਨੇ ਉਹਦੇ ਸਾਥ ਜਿਹੜਾ ਸਾਥ ਆ ਉਹਦੇ ਅਗੇ ਕੋਈ ਕਾਰਵਾਈ ਨਹੀਂ ਕੀਤੀ ਇਥੋਂ ਤੱਕ ਅੱਜ ਮੈਂ ਥਰੇ ਜਦੋਂ ਇਹ ਜਾ ਰਹੇ ਸੀ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਦਰਜੀਤ ਚਿਮ ਅੱਜ ਵੀ ਝੂਠ ਬੋ ਰਿਹਾ ਸੀ ਕਿ ਉੱਥੇ ਇਹ ਕਹਿ ਰਿਹਾ ਸੀ ਕਿ ਜਿਹੜਾ ਕੋਈ ਥੋੜਾ ਦਿੱਲੀ ਦਾ ਜਨੇ ਕੁਰਾਨ ਸ਼ਰੀਫ ਦੀ ਗਦਬੇ ਚ ਜਿਹਨੂੰ ਸਜ਼ਾ ਹੋਈ ਆ ਉਹ ਕਹਿ ਰਿਹਾ ਸੀ ਕਿ ਇਹਨੇ ਭਗਵੰਤ ਮਾਨ ਨੇ ਗੱਤ ਭਗਵੰਤ ਮਾਨ ਆਪਣੇ ਕਿ ਸਿੰਘ ਲਿਖਦਾ ਹੀ ਨਹੀਂ ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਉਹ ਤੇ ਆਪਣੇ ਅੱਗੇ ਲਿਖਦਾ ਹੀ ਨਹੀਂ ਭਗਵੰਤ ਸਿੰਘ ਮਾਨ ਉਹਨੇ ਅੱਜ ਤੱਕ ਨਹੀਂ ਲਿਖਿਆ ਉਹ ਭਗਵੰਤ ਮਾਨ ਲਿਖਦਾ ਤੇ ਅਸੀਂ ਉਹਦੇ ਤੇ ਕਹਿ ਰਹੇ ਹਾਂ ਤੇ ਪਰ ਮੈਂ ਕਹਿੰਦਾ ਡਾਕਟਰ ਸਾਹਿਬ 2011 ਚ ਤੁਹਾਡੀ ਕਮਿਟੀ ਤੁਸੀਂ ਉਸ ਟਾਈਮ ਐਮ.ਐਲ.ਏ ਸੀ ਮੈਂ ਵੀ ਐਮ.ਐਲ.ਏ ਸੀ ਮੈਂ ਆਪੋਜੀਸ਼ਨ ਦਾ ਐਮ.ਐਲ.ਏ ਸੀ ਤੋਂ ਉਹਦੇ ਬਾਅਦ ਮੈਂ ਪੜਿਆ ਮੈਂ 12 ਚ ਪੜਿਆ 11 ਚ ਇਹਨਾਂ ਨੇ ਇਹ ਸਹੀ ਸੌਦਾ ਸਾਥ ਨੂੰ ਇਹਦਾ ਜੋ ਇਲਾਨ ਪੇਸ਼ ਕੀਤਾ ਕਿ ਇਹਦੇ ਤੇ ਕੋਈ ਕੇਸ ਨਹੀਂ ਬਣਦੀ ਔਰ ਇਸ ਦਾ ਜਿਹੜੇ ਜਿਹੜੀ ਹੈ ਐਫ.ਆਈ.ਆਰ ਕੈنسਲੇਸ਼ਨ ਦੀ ਰਿਪੋਰਟ ਅੱਗੇ ਪਾਤੀ ਉਹਦੇ ਤੇ ਵੀ ਇਹਦੇ ਤੇ ਸੋ ਮੋਟਰ ਰਕਾਲਤਖ ਸਭ ਦੇ ਜਥੇਦਾਰ ਸਾਹਿਬਾਨ ਨੂੰ ਲੈਣਾ ਚਾਹੀਦਾ ਔਰ ਨਾਲ ਹੀ ਜਿਹੜਾ ਉਸ ਟਾਈਮ ਦੇ ਗਿਆਨੀ ਦਰਭਜਨ ਸਿੰਘ ਉਹਨਾਂ ਨੇ ਕੀ ਆਗੇ ਤੁਹਾਨੂੰ ਵੀ ਅਸੀਂ ਅਲੱਗ ਬਲਾਕੇ ਸਜਾ ਸੁਣਾਵਾਂ। ਦੂਸਰੀ ਚੀਜ਼ ਇਹ ਕਹਿਣਾ ਅਕਾਲ ਤਖਤ ਸਾਹਿਬ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਵਿੱਚ ਕਿ ਜਥੇਦਾਰ ਸਿੰਘ ਸਹਿਬਾਨ ਨੂੰ ਪ੍ਰਕਾਸ਼ੇ ਬਾਦਲ ਤੇ ਸੁਖबीर ਬਾਦਲ ਨੇ ਆਪਣੇ ਕਰ ਬਲਾਇਆ ਉਹਨੇ ਕਬੂਲ ਕੀਤਾ ਕੋ। ਉਹਦੇ ਬਾਅਦ ਇਹ ਕਿਹਾ ਕਿ ਤੁਸੀਂ ਸਜਾ ਜਿਹੜੀ ਆ ਉਹਨੂੰ ਮਾਫੀ ਦਿਵਾਈ ਅਕਾਲ ਤਖਤ ਸਾਹਿਬ ਨੂੰ ਇਹਨੇ ਕਬੂਲ ਕੀਤਾ। ਉਹਦੇ ਬਾਅਦ ਇਹ ਵੀ ਕਿਹਾ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਸ ਵੇਲੇ ਪੈਸੇ ਇਹਨੇ ਲਾ ਕੇ ਉਹਨੂੰ ਜਸਟੀਫਾਈ ਕਰ ਲਈ ਤੁਸੀਂ ਲੋਕਾਂ ਦੇ ਵਿੱਚ ਪੈਸੇ ਲੈ ਉਹ ਵੀ ਉਹਨੇ ਕਬੂਲ ਇਹ ਗੁਨਾਹ ਕਬੂਲ ਕੀਤਾ ਇਹਨੇ ਗੁਨਾਹ ਕਰਨ ਵਾਲਾ ਬੰਦਾ ਕਿਸ ਮੂਹਰੇ ਨਾਲ ਸਿੱਖ ਕੌਮ ਦੇ ਕੋਲ ਜਾਏਗਾ ਕਿ ਅਸੀਂ ਜਿਹੜੀ ਆ ਅਸੀਂ ਗੁਨਾਹ ਕੀਤੇ ਤੇ ਫਿਰ ਵੀ ਸਾਨੂੰ ਇਹ ਅਸੀਂ ਸਿੱਖ ਕੌਮ ਦੇ ਨਮਾਇੰਦੇ ਆ ਉਹਦੇ ਵਿੱਚ ਨਾਲ ਹੀ ਜਿਹੜੇ 21 ਬੰਦੇ ਇਹ ਉਹਦੀ ਕੈਬਨਟ ਦੇ ਉਹਨਾਂ ਨੂੰ ਉਹਨਾਂ ਨੇ ਬੁਲਾ ਕੇ ਸੱਜ ਲਾਈ ਤੇ ਉਹਨਾਂ ਨੂੰ ਕਿਹਾ ਕਿ ਗੱਲ ਚ ਪੜਤਰੀਆਂ ਪਾ ਕੇ ਉਤੇ ਸੇਵਾ ਕਰੋ ਪਾਇਲਟ ਸਾਫ ਕਰੋ ਇਹ ਮੇਰੇ ਖੜਕੇ ਸਿੱਖ ਕੌਮ ਲਈ આજ ਇੱਕ ਕਲੰਕਤ ਦੇਣ ਸੀ ਕਿ ਜਿਹਨ ਸਿੱਖ ਨਮਾਇੰਦਾ ਰਾਜਨੀਤਿਕ ਪਾਰਟੀ ਯਾਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜਿਹੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ ਔਰ ਸ਼ਰਮਣੀ ਅਕਾਲੀ ਦਲ ਸਾਡੀ ਔਰ ਰਾਜਨੀਤਿਕ ਜਿਹੜੀ ਆ ਇਹ ਪਾਰਟੀ ਆ ਉਸ ਰਾਜਨੀਤਿਕ ਪਾਰਟੀ ਨੇ ਸਿੱਖ ਇਤਿਹਾਸ ਨੂੰ ਕਲੰਕਤ ਕਰਨ ਚ ਕੋਈ ਕਸਮ ਨਹੀਂ ਛੱਡੀ ਔਰ ਜਿੱਥੇ ਵਲਟੋਏ ਵਰਗਿਆਂ ਨੇ ਇੰਦੀ ਪੱਦੀ ਸ਼ਬਦਾਵਲੀ ਜਿਹੜੀ ਕੀਤੀ ਸੀ ਉਹਨਾਂ ਦੇ ਕਿਰਦਾਰ ਤੇ ਵੀ ਜ਼ਰੂਰ ਇਹਨਾਂ ਨੂੰ ਚੈੱਕ ਲਾਉਣਾ ਚਾਹੀਦਾ ਹੈ। ਕੀ ਲੱਗਦਾ ਹੈ ਕਿ ਸਰ ਜਿਸ ਤਰੀਕੇ ਸੇ ਅੱਜ ਅਕਾਲੀ ਦਲ ਕੋ ਸੀ ਵੀ ਅਕਾਲ ਤੱਕ ਸਾਈਡ ਮੇ ਸਜ਼ਾ ਲਗਾਈ ਗਈ ਹੈ ਸੁਖਬੀਰ ਸਿੰਘ ਬਾਦਲ ਕੋ ਕੀ ਆਪ ਲੱਗਦਾ ਹੈ ਕਿ ਉਹਨਾਂ ਨੇ ਇੱਕ ਬਾਤ ਹੋਰ ਕਹੀ ਹੈ ਕਿ ਅਬ ਇੱਕ ਮੈਂਬਰਸ਼ਿਪ ਡਰਾਈਵ ਜੋ ਹੈ ਉਹ ਅਕਾਲੀ ਦਲ ਕੇ ਲਈ ਚਲਾਈ ਜਾਏ ਕੀ ਲੱਗਦਾ ਹੈ ਕਿ ਇਸ ਸੇ ਅਕਾਲੀ ਦਲ ਮਜ਼ਬੂਤ ਹੋਗਾ? ਇਹ ਦੇਖੀ ਜੀ ਕਾਲ ਤੱਕ ਸਾਹਿਬ ਨੇ ਮੇਰੇ ਖਿਆਲ ਕਿ ਉਹਨਾਂ ਦਾ ਆਰਡਰ ਨਹੀਂ ਆਣਾ ਚਾਹੀਏ। जो, जो क्योंकि एक पोलिटिकल पार्टी जो जिसके ऊपर ये कलंक लग गया है कि इन्होंने सिख पंथ को ख़त्म करने के लिए सिखी को ख़त्म करने के लिए और जिसके अगेंस्ट जिसने गुरु गुरु साहब की बेद की हो उस साथ को माफ़ी देने में जिनका पूरा रोल हो उनके ऊपर ये मेरे ख्याल के अकाल साहब को ये अपना दोबारा फैसला देखना चाहिए कि मेरे को नहीं लगता कि ठीक रहा है कि आप ड्राइव चलाओ और उसकी रिपोर्ट हमें करो कल तक साहब को सुप्रीम रहना चाहिए और हर आदमी का कल तक साहब सत्कार करता है वो सत्कार बरकरार रहना चाहिए क्या सर लगता है कि जिस तरीके से आज प्रकाश सिंह बादल से फकरे कौम वापस लिया गया है तो तु, तो मैंने आपको बोल दिया कि हमने कहा था मेरे ख्याल ये क्या थी पहला में कि ये फखरे कौम नहीं ये गदारे कौम ने ਅੱਜ ਉਹ ਜਿਹੜਾ ਕਲਸਿਕ ਸਾਹਿਬ ਨੇ ਉਹਨੂੰ ਉਹਨੂੰ ਮੋਹਰ ਲਾ ਦਿੱਤੀ ਹੈ ਵਾਕਿਆ ਪ੍ਰਕਾਸ਼ ਸਿੰਘ ਬਾਦਲ ਮਰ ਤੋਂ ਬਾਅਦ ਵੀ ਉਹ ਚੈਨਨੀ ਉਹਨਾਂ ਦੀ ਆਤਮਾ ਚੈਨਨੀ ਲੈ ਸਕੀਗੀ ਔਰ ਨਾਲ ਹੀ ਨਾਲ ਬੀਬੀ ਹਰਸਿਮਰਤ कौर ਬਾਦਲ ਨੇ ਕਿਹਾ ਸੀ ਕਿ ਜਿਨਾਂ ਨੇ ਬਰਦੀ ਵਿੱਚ ਜਿਨ੍ਹਾਂ ਦਾ ਹੱਥ ਹੋਏ ਬੀਬੀ ਅੱਜ ਤੇਰੇ ਪਤੀ ਨੇ ਉਹਦੇ ਤੇ ਮੋਹਰ ਲਾ ਦਿੱਤੀ ਹੈ ਕਿ ਗਦਵੀ ਕਰਾਉਣ ਤੇ ਸਾਡਾ ਹੱਥ ਸੀ ਔਰ ਜੋ ਕਲਸਿਕ ਸਾਹਿਬ ਨੇ ਸਜ਼ਾ ਸੁਣਾਈ ਹੈ ਉਹ ਠੀਕ ਸੁਣਾਈ ਹੈ